ਪੜ੍ਹੀ ਲਿਖੀ ਫੈਮਿਲੀ ਹੈ, ਆਪਦਾ ਇੰਗਲਿਸ਼ ਬੋਲੀ ਉੱਥੇ ਜਾ ਕੇ। ਖਾਣਾ ਪੀਣਾ ਮਾੜਾ ਲਿਮਟ 'ਚ ਖਾਇਓ।
ਕੀ ਮਾਹੌਲ ਆ?
ਮਾਹੌਲ ਪੂਰਾ ਗਰਮ ਹੈਗਾ, ਪੂਰਾ ਇੱਕ ਨੰਬਰ।
ਇੱਕ ਨੰਬਰ ਮਾਹੌਲ ਹੋਇਆ ਪਿਆ ਹੈਗਾ।
ਜਿਹਦਾ ਪਤਾ ਲੈਣ ਆਏ ਸੀ ਤੇ ਉਹੀ ਨਾ ਜਾ ਕੇ ਪਾਪਕੌਰਨਾਂ ਨੂੰ ਚਿੰਬੜ ਜਾ।
ਲੱਗ ਜਾਂਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡੇ ਨਿਊ ਬਲੌਗ ਨਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਜਾ ਰਹੇ ਹਾਂ ਰਿਸ਼ਤੇਦਾਰੀ 'ਚ। ਤੇ ਹਾਂਜੀ, ਕਿੱਥੇ ਜਾ ਰਹੇ ਆਪਾਂ ਅੱਜ?
ਹਾਂਜੀ,
ਚੱਲ ਜਾ ਕੇ ਪਤਾ ਲੱਗੂਗਾ ਵੀ ਕਿੱਥੇ ਜਾ ਰਹੇ ਹੈਗੇ।
ਵੀ ਕਿੱਥੇ ਜਾ ਰਹੇ ਹਾਂ?
ਤੇ ਹੋਰ ਕੁਛ ਨਹੀਂ,
ਬਸ ਜੁੜੇ ਰਹੋ ਸਾਡੇ ਬਲੌਗ ਨਾਲ।
ਸਾਡੇ ਨਿਊ ਬਲੌਗ ਨਾਲ। ਤੇ ਓਕੇ ਬਾਈ, ਟਾਟਾ।
ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈਗਾ। ਮੈਂ ਬੈਠੀ ਤਾਂ ਹੈਗੀ ਅੰਮ੍ਰਿਤ ਨਾਲ, ਪਰ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀ ਹਾਂ।
ਤੂੰ ਆਇਆ ਕਹਿ ਵੀ ਮੈਂ ਬੈਠੀ ਪਹਿਲੀ ਵਾਰ ਆਂਗੀ ਤਾਂ ਡਰ ਲੱਗਦਾ ਮੈਨੂੰ।
ਪਹਿਲੀ ਵਾਰ ਨਹੀਂ ਜੀ, ਹੁਣ ਲੈ ਗੱਡੀ 'ਚ ਤਾਂ ਹੁਣ ਬੰਦਾ ਬਹਿੰਦਾ ਹੀ ਹੈ।
ਹਾਂ ਪੈਂਦੀ ਆ ਫਿਰ,
ਗੱਡੀ 'ਚ ਤਾਂ ਨਹੀਂ ਆਏ ਤੇ ਮੈਨੂੰ ਆਏ ਆ, ਮੈਨੂੰ ਤੁਹਾਡੇ ਤੇ ਆਏ ਨਹੀਂ ਹੈਗਾ ਵੀ ਤੁਸੀਂ ਗੱਡੀ ਚਲਾ ਲੈਂਦੇ ਹੋ,
ਯਕੀਨ ਨਹੀਂ ਹੈਗਾ ਫਿਰ।
ਯਕੀਨ ਨਹੀਂ ਹੈਗਾ ਮੈਨੂੰ ਬਈ।
ਸਾਲ ਹੋ ਗਿਆ ਵਿਆਹ ਦਾ, ਹਜੇ ਤੱਕ ਯਕੀਨ ਨਹੀਂ ਹੋਇਆ।
ਆਏ ਤਾਂ ਯਕੀਨ ਹੈਗਾ, ਬਟ ਮੈਨੂੰ ਆਏ ਨਹੀਂ ਹੈਗਾ ਵੀ ਤੁਸੀਂ ਗੱਡੀ ਚਲਾ ਸਕਦੇ ਹੋ। ਹੈਂ,
ਆ ਚਲਾ ਸਕਦਾ ਤੇਰੇ ਸਾਹਮਣੇ ਚਲਾਈਦਾ ਨਾ, ਹੋਰ ਕੀ ਹੈ ਇਹ?
ਮੈਂ ਹੁਣ ਮੈਨੂੰ ਆਪ ਨੂੰ ਐ ਹੋ ਰਿਹਾ ਹੈਗਾ, ਪਰ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀ ਮੈਂ।
ਕੁਛ ਨਹੀਂ ਹੁੰਦਾ ਇਹਨਾਂ, ਵਾਹਿਗੁਰੂ ਨਾਲ ਹੀ ਹੁੰਦਾ ਆਪਣੇ। ਹੈਂ ਹਾਂ, ਤੂੰ ਆਪਦੀ ਗੱਲ ਕਹਿ।
ਹੁੰਦਾ ਤਾਂ ਨਾਲ ਹੀ ਹੈ, ਪਰ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਅੰਮ੍ਰਿਤ ਨੂੰ ਗੱਡੀ ਆਉਂਦੀ ਹੈਗੀ, ਬਟ ਆਉਂਦੀ ਹੈ, ਵਧੀਆ ਡਰਾਈਵ ਕਰ ਰਿਹਾ ਹੈਗਾ।
ਲੈ ਗੱਡੀ 'ਚ ਬੈਠੀ ਹੈ ਮੇਰੇ ਨਾਲ ਤੇ ਪਤਾ ਲੱਗਦਾ ਨਹੀਂ ਵੀ ਬੈਠਣਾ।
ਵਧੀਆ ਲੈ, ਵਧੀਆ ਡਰਾਈਵ ਕਰ ਰਹੇ ਹੋ ਤੁਸੀਂ।
ਹਾਂ, ਮੈਂ ਵਿਚਾਰੀ ਨੂੰ 60 ਤੋਂ ਉੱਪਰ ਨਹੀਂ ਟਪਾਉਂਦਾ ਹੈਗਾ ਵੀ ਚੱਲ ਕਾਹਨੂੰ ਡਰ ਜੂਗੀ, ਦਹਿਲ ਜੂਗੀ ਇੱਥੇ ਮੈਂ।
ਸਾਈਕਲ ਵਾਲੀ ਸਪੀਡ ਚਲਾ ਰਹੇ ਹੋ ਤੁਸੀਂ ਤਾਂ।
ਤੇ ਫਿਰ ਉਹ ਇੱਥੇ ਤੂੰ ਫਿਰ ਟੱਪੇਂਗੀ, ਫਿਰ ਤੂੰ ਟੱਪੇਂਗੀ।
ਹੈਂ,
ਹੂੰ ਉਹਦੇ ਫੋਟੋਗ੍ਰਾਫਰ ਪੋਰਟਰੇਟ ਕਰੀ ਜਾਂਦੇ ਉਹਦੇ।
ਹੋਰ ਕਿਹੜਾ? ਹਾਂ,
ਆਪਣੇ ਵੀ ਐਂ ਕੀਤੇ ਸੀ ਇੱਕ ਦਿਨ ਸਕੂਲ ਦੇ ਮੂਹਰੇ ਨੇ।
ਸਕੂਲ ਦੇ ਮੂਹਰੇ ਕਰੀ ਜਾਂਦੇ ਨੇ।
ਹਾਂ,
ਬਹੁਤ ਗੁਰੂ ਘਰ ਆ ਗਿਆ।
ਗੁਰੂ ਘਰ ਆ ਗਿਆ।
ਅਸੀਂ ਬਸ ਪਹੁੰਚਣ ਵਾਲੀ ਹਾਂ, ਥੋੜਾ ਜਿਹਾ ਟਾਈਮ ਰਹਿੰਦਾ ਹੈਗਾ,
ਅੱਛਾ ਯਾਰ, ਅੱਛਾ ਕਿੰਨਾ ਟਾਈਮ ਰਹਿ ਗਿਆ?
ਥੋੜਾ ਜਿਹਾ ਟਾਈਮ ਹੀ ਰਹਿੰਦਾ ਹੈਗਾ।
ਸੈੱਲ ਮੁੱਕ ਗਏ ਤੇਰੇ?
ਤੇ ਅੰਮ੍ਰਿਤ ਨੇ 2 ਘੰਟਿਆਂ 'ਚ ਗੱਡੀ ਲਾਈ ਹੈਗੀ। ਅਸੀਂ 3 ਵਜੇ ਚੱਲੇ ਸੀਗੇ, 5 ਵਜੇ ਨਾਲ ਹੋ ਰਹੇ ਨੇ। ਇਹ ਬੰਦਾ ਡਰਾਈਵ ਕਰ ਰਿਹਾ ਹੈਗਾ, ਇੰਨੀ ਹੌਲੀ ਡਰਾਈਵ ਕਰਦਾ ਨਾ, 60 ਤੋਂ ਤਾਂ ਸੂਈ ਥੱਲੇ ਜਾਂਦੀ ਨਹੀਂ, ਉੱਤੇ ਜਾਂਦੀ ਨਹੀਂ ਸੂਈ।
ਅੱਛਾ ਅੱਛਾ, ਵਧੀਆ, ਚੰਗੀ ਗੱਲ ਆ, ਜ਼ਰੂਰੀ ਆ, ਵਧੀਆ ਗੱਲ ਆ। ਉਹ ਆ ਗਿਆ।
ਹੋਰ ਤਾਂ ਆਪਾਂ ਕੁਛ ਨਹੀਂ ਲੈਣਾ ਜੀ, ਜੇ ਦਵਾ ਸਕਦੇ ਹੋ ਤਾਂ ਇੱਧਰ ਕਰ ਦਿਓ ਕਿਰਪਾ ਫਿਰ।
ਫਿੱਡੇ ਦਵਾਉਂ, ਫਿੱਡੇ ਚੀਫਾਂ ਦੇ ਫਿੱਡੇ ਦਵਾਉਂ ਤੈਨੂੰ ਮੈਂ।
ਹਾਂ, ਦਵਾ ਦੇਗਾ? ਸੱਚੀ ਦਵਾ ਦੇਗਾ ਅੰਮ੍ਰਿਤ? ਸੌਂ ਖਾ ਫਿਰ ਮੇਰੀ।
ਸੌ ਸੂ ਲੈ, ਸੌ ਉੱਤੇ ਤੁਰਤ ਤੇ ਰਾਏ ਬਦਲ ਜੇ, ਉਹਦਾ ਕੀ ਫਾਇਦਾ?
ਹੈਂ, ਸੱਚੀ ਕੀ ਦਵਾਏਗਾ ਫਿਰ ਮੈਨੂੰ ਐਂ ਦੱਸ।
ਚੀਫਾਂ ਦੇ ਫਿੱਡੇ ਦਵਾਉਂ ਤੈਨੂੰ।
ਸੋਨੂੰ ਦਵਾ ਕੇ ਲੈ ਕੇ ਜਾਊਂ ਮੈਂ ਸੋਨੂੰ।
ਹੂੰ, ਮੇਰੇ ਕੋਲ ਤਾਂ ਹੈਗੇ ਨੇ।
ਸ਼ੂਜ਼ ਲੈ ਕੇ ਚੱਲੋ ਤੁਸੀਂ ਸ਼ੂਜ਼।
ਹੈਂ?
ਪਹਿਲਾਂ ਹਨਾ ਆਪਾਂ ਸਮਾਨ ਪਾਉਂਦੇ ਆਂਗੇ, ਫਿਰ ਸਾਰਾ ਲਾਉਣਾ ਪੈਂਦਾ ਹੈ।
ਹੂੰ, ਉਹ ਤਾਂ ਹੁਣ ਲਾਉਣੀ ਪਊਗਾ ਹੁਣ।
ਆ ਹੁਣ ਮੈਂ ਸਾਰਾ ਸਮਾਨ ਲਾ ਰਹੀ ਹਾਂ।
ਪਾ ਕੇ ਪੈ ਜਾ, ਪਾ ਕੇ ਪੈ ਜਾ।
ਹੈਂ, ਪਾ ਕੇ ਗਾਣਾ ਤੁਸੀਂ ਮੈਨੂੰ ਐਂ ਦੱਸੋ, ਪਾ ਕੇ ਪਹਿਨੇ ਹੁੰਦੇ ਤੁਸੀਂ ਏਅਰਿੰਗਸ ਵਗੈਰਾ? ਹੈ ਜੀ, ਲਗੋ ਨਾ ਰਹੋ।
ਹੂੰ,
ਨਹੀਂ ਜੀ, ਚੁੱਭਦੇ ਨੇ।
ਚਲੋ ਸਹੀ ਗੱਲ ਆ।
ਹੈ, ਚੁੱਭਦੇ ਨੇ ਨਾ। ਪਹਿਲਾਂ ਆਪਾਂ ਹਨਾ ਚੀਜ਼ ਪਾ ਲੈਂਦੇ ਹਾਂ, ਫਿਰ ਆਪਾਂ ਨੂੰ ਉਤਾਰਨੀ ਪੈਂਦੀ ਹੈ,
ਹਾਂ, ਸਹੀ ਗੱਲ ਆ।
ਹੈਨਾ?
ਲੋ ਮੈਨੂੰ ਸਮਾ ਦਿਓ, ਜੇ ਬੈਂਕ 'ਚ ਧਰ ਕੇ ਆਉਣੇ ਨੇ ਤਾਂ ਮੈਂ ਧਰੇ ਆਉਣੀ ਆ।
ਹੈ, ਇਹ ਤਾਂ ਆਰਟੀਫਿਸ਼ੀਅਲ ਨੇ, ਇਹਨਾਂ ਨੂੰ ਤਾਂ ਕੋਈ ਮੈਨੂੰ ਲੱਗਦਾ ਬੀਤੀ ਦਾ ਵੀ ਨਹੀਂ ਲੈਣਾ ਕਿਸੇ ਨੇ।
ਦਾਲ ਖਾਣੀ?
ਹੈ ਨਾ ਜੀ।
ਕੀ ਖਾਂਦੇ ਹੋ ਇਹ?
ਜਿਹੜੀ ਧੋਮੀ ਮੂੰਗੀ ਦਾਲ ਅਸੀਂ ਪ੍ਰਾਹੁਣੇ ਨੂੰ ਖਵਾਵਾਂਗੇ।
ਦਾਲ ਪੀਲੀ, ਦਾਲ ਪੀਲੀ ਦੀ। ਉਹ ਜਿਹਦਾ ਪਤਾ ਲੈਣ ਆਇਆਂਗੇ ਸੀ।
ਚਾਬੀ।
ਲਓ ਜੀ, ਅੰਬਰਾਂ ਨੇ ਕਰਤੀ ਰੋਟੀ ਸਟਾਰਟ।
ਮੂੰਗੀ ਦੀ ਦਾਲ ਖਵਾਈ ਆ ਪ੍ਰਾਹੁਣੇ ਦੀ ਇੱਕ ਨੂੰ। ਦੇਖੀ ਮੂੰਗੀ, ਪੀਲੀ ਮੂੰਗੀ।
ਮੂੰਗੀ ਦੀ ਕੋਈ ਨਹੀਂ ਜੀ, ਦੋ ਨੇ, ਦੋ ਸਬਜ਼ੀਆਂ ਨੇ, ਉਹੀ ਬੋਲੀ ਜਾਂਦੇ ਆ।
ਤੇ ਆਹ ਪਤਾ ਨਹੀਂ ਕਾਹਦੀ ਗਾਜਰਾਂ ਦੀ ਇਹ, ਮੈਂ ਤਾਂ ਰਾਤ ਰੂਤ ਵਾਲੀ ਲੱਗਦੀ ਹੈ ਮੈਨੂੰ, ਕੱਲ੍ਹ ਕੁੱਲ ਵਾਲੀ ਇਹ, ਕੱਲ੍ਹ ਵਾਲੀ ਆਈ ਇਹ।
ਰਾਤ ਰੂਤ ਵਾਲੀ ਕੋਈ ਨਹੀਂ ਹੈਗੀ ਜੀ, ਊਂ ਬੋਲੀ ਜਾਂਦੇ ਤੁਸੀਂ। ਹੂੰ, ਜੀ ਲੱਗ ਗਿਆ ਤੁਹਾਡਾ?
ਤੇ ਨਾ ਕੋਈ ਜੀ ਤਾਂ ਲੱਗ ਗਿਆ, ਮੂਲੀ ਵੀ ਨਹੀਂ ਹੈਗੀ, ਮੂਲੀ ਵੀ ਨਹੀਂ ਹੈਗੀ, ਕੱਲਾ ਪਿਆਜ਼ ਆ, ਮੂਲੀ ਵੀ ਨਾ, ਕੋਈ ਟਮਾਟਰ ਹੈਗਾ,
ਜੀ ਲੱਗ ਗਿਆ ਤੁਹਾਡਾ? ਹੈ, ਪਿਆਸ ਤੋਂ ਹੈ। ਉਹ ਹੀ ਬੋਲੀ ਜਾਂਦੇ ਆ, ਵਿਚਾਰੀ ਸੇਵਾ ਕਰਦੀ ਫਿਰਦੀ ਹੈਗੀ।
ਨਾ ਕੋਈ ਟਮਾਟਰ ਹੈਗਾ, ਨਾ ਕੋਈ ਮੂਲੀ ਆ ਗਈ, ਕੁਛ ਵੀ ਨਹੀਂ ਹੈਗਾ।
ਹੈ, ਹਾਂ, ਆ ਦੇਖੋ,
ਦੇਖ ਲੈ ਆਹ ਦਾਲ ਦੇਖ ਲਓ ਪ੍ਰਾਹੁਣੇ ਨੂੰ ਮੂੰਗੀ ਦੀ, ਪੀਲੀ ਮੂੰਗੀ, ਉਹ ਵੀ ਖੱਟੀ ਖੱਟੀ।
ਦੇਖ,
ਪਤਾ ਲੈਣ ਆਇਆ ਤੂੰ ਸਾਲੇ ਦਾ,
ਹੈਂ?
ਸਾਗ ਨਹੀਂ ਕਰਿਆ,
ਸਾਲੇ ਦਾ ਪਤਾ ਲੈਣ ਆਇਆ।
ਸਾਲੇ ਦਾ ਪਤਾ ਲੈਣ ਆਇਆ
ਨਾ
ਸਾਗ ਨਹੀਂ ਤੜਕਿਆ।
ਅੰਬਰ।
ਗੋਭੀ ਗਾਭੀ ਕਰਦੇ ਫਿਰ ਤਾਂ ਆਪਾਂ ਤਾਂ ਕਰੀ ਸੀ ਰਿਸ਼ਤੇਦਾਰੀ ਥੋੜੀ
ਗੁੱਬੀ ਆਪਾਂ ਰਾਤ ਕਰੀ ਸੀ ਜੀ।
ਸਵੇਰੇ ਗੋਭੀ ਵਾਲਾ ਪਰੌਂਠਾ ਲਾ ਦਾਂਗੇ, ਗੋਭੀ ਵਾਲੇ ਪਰੌਂਠੇ ਸਵੇਰੇ ਲਾ ਦਾਂਗੇ।
ਹੈ ਆ ਹੁਣੀ ਬਸ ਪ੍ਰਾਹੁਣੇ।
ਸਾਗ ਤੜਕ ਦਿੰਦੀ, ਆਂਡਿਆਂ ਦੀ ਭੁੱਜੀ ਬਣਾ ਦਿੰਦੀ।
ਹਾਂ,
ਆਂਡੇ ਦੀ ਭੁਰਜੀ ਬਣਾ ਦਿੰਦੀ ਕਹਿੰਦਾ।
ਸਾਗ ਤੜਕ ਦਿੰਦੀ, ਮੈਂ ਆਂਡਿਆਂ ਦੀ ਭੁੱਜੀ ਬਣਾ ਦਿੰਦੀ ਪ੍ਰਾਹੁਣੇ ਨੂੰ।
ਉਹੀ ਤਾਂ ਗੱਲ ਆ।
ਹੋਰ
ਪ੍ਰਾਹੁਣਾ ਕਹਿੰਦੇ ਬੈਸ ਨੂੰ ਸੁੱਧਾ ਨਾ, ਤਾਂ ਕਰਕੇ ਨਸ਼ਾ ਪੱਤਾ ਨਹੀਂ ਕਰਦਾ, ਤਾਂ ਅੰਡੇ ਨਸ਼ੇ ਚ ਉਹ ਚ ਆ ਜਾਂਦੇ ਨੇ ਨਾ ਮਾਸਾਹਾਰੀ ਚ।
ਨਾ ਕੱਲਾ ਦਾਰੂ ਪੀਣਾ ਨਹੀਂ ਤਾਂ ਉਹ ਸਾਰਾ ਕੁਝ ਛੱਡ ਛੱਡ ਦਿੰਦੇ ਆ।
ਇੱਕ ਮਿੰਟ ਖੜ, ਇੱਕ ਮਿੰਟ ਚ ਅੰਡੇ ਦੀ ਭੁਰਜੀ ਆ ਜੂਗੀ।
ਨਾ ਇੰਨਾ ਫਿਰ ਟਾਈਮ ਨਹੀਂ ਹੈਗਾ।
ਦੇਖ ਅੰਬਰ,
ਦੇਖ ਲੈ ਭਾਈ।
ਤੁਸੀਂ ਆਂਡੇ ਦੀ ਭੁਰਜੀ ਦੀ ਮੰਗ ਕਰੀ, ਇੱਕ ਮਿੰਟ 'ਚ, ਇੱਕ ਮਿੰਟ 'ਚ ਬਣਾ ਕੇ ਲਿਆਂਦੀ ਨਾ।
ਇੱਕ ਮਿੰਟ ਚ ਹਾਜ਼ਰ।
ਇੱਕ ਮਿੰਟ ਦਾ ਆਏ ਤਾਂ ਹੋ ਗਏ 10 ਮਿੰਟ, ਇੰਨੇ ਵੀ ਨਹੀਂ ਹੁੰਦੇ
ਇੱਕ
ਹੈ ਕੁੜੀਏ,
ਹੈਗੇ।
ਰੋਟੀ ਧਰੀ ਆ, ਉਦੋਂ ਬਾਅਦ ਮੈਂ
ਇੱਕ ਇੱਕ ਤਾਂ ਹੀ ਹੈ, ਇੱਕ ਇੱਕ ਰੋਟੀ ਲੈ ਕੇ ਆ ਰਹੀ ਸੀ।
ਕੁੜੀਏ, ਹੁਣ ਤਾਂ ਘਰ ਦੀ ਮੁਰਗੀ ਦਾਲ ਬਰੋਬਰ ਮਿੰਟ ਲਾਇਆ ਉਹਨੇ।
ਵੀ ਇਹ ਸਲੋ ਖਾ ਲੇ।
ਹਾਂ ਦੇਖ,
ਜਰਦਾ
ਮਹਾ ਘਰ ਦੀ ਮੁਰਗੀ ਦਾਲ ਬਰੋਬਰ 1 ਮਿੰਟ ਲਾਇਆ,
ਦੇਖ, ਨਾਲੇ ਇੱਕ ਸਾਈਡ ਤੇ ਆਪਣੀ, ਇੱਕ ਸਾਈਡ ਤੇ ਆਪਣੀ ਡੋਜ਼ ਪਈ, ਇੱਕ ਸਾਈਡ ਤੇ ਰੋਟੀ ਖਾਈ ਜਾਂਦੇ।
1 ਮਿੰਟ ਲਾਇਆ। ਨਾ ਮੈਂ ਰੋਟੀ ਲਿਆ।
ਢਿੱਡ ਭਰ ਗਿਆ ਹੁੰਦਾ, ਢਿੱਡ ਭਰ ਗਿਆ।
ਹੈ, ਖਾਲਾ ਖਾਲਾ, ਹੁਣ ਤਾਂ ਤੁਹਾਡੀ ਫੇਵਰੇਟ ਉਹ ਆ ਗਈ ਭੁਰਜੀ।
ਹੋਰ ਹੋਰ ਕੱਲੀ ਮੈਂ ਦਾਰੂ ਨਹੀਂ ਪੀਂਦਾ, ਹੋਰ ਕੁਛ ਮਰਜ਼ੀ ਲਿਆ ਕਰੋ।
ਹੈ, ਉਹ ਦੂਜਾ ਨਸ਼ਾ ਕਿਹੜਾ ਕਰਦੇ ਤੁਸੀਂ? ਕੱਲੀ ਦਾਰੂ ਛੱਡੀ ਜਾਂਦੇ ਹੋ।
ਜੇ ਜਰਦਾ ਜੁਰਦਾ ਖਾਣਾ
ਉਹ ਡੈਡੇ ਫੁੱਫੜ ਨਾਲ ਵਗ ਜਾ।
ਫੁੱਫੜ ਨਾਲ ਆਪਦੇ ਨਾਲ ਸਾਂਝ ਪਾਲਾ। ਉਹ ਤਲਿਆ ਸਾਰਾ, ਮਲਿਆ ਤਲਿਆ ਸਾਰਾ ਪਿਆ ਤਿਆਰ।
ਚੁੰਡੀ ਚੁੰਡੀ ਵੀ ਕੋਲੇ ਪਈ ਹੈਗੀ ਇਹਦੇ।
ਲਵੀ ਤਾਂ ਨਹੀਂ ਬੈਠਾ ਹੈਗਾ ਜਰਦਾ ਇੱਕ ਸਾਈਡ ਤੇ।
ਹਾਂ ਦਾਦੀ, ਮੈਂ ਨੇ ਉਹ ਕਰਤਾ।
ਬਣੀ ਜਾਂਦਾ, ਉਹ ਬਣੀ ਜਾਂਦਾ ਹੈਗਾ। ਹੁਣ ਹਵਾ ਹਵਾ ਲੱਗੀ ਜਾਂਦੀ ਹੈਗੀ, ਉਹ ਇਦੋਂ ਵਧੀਆ ਬਣੀ ਜਾਂਦਾ ਟੇਸਟੀ।
ਦੇਖੋ, ਪਰੌਣੇ ਦੀ ਸੇਵਾ ਹੁੰਦੀ ਹੈ। ਇਹਨੇ ਅੰਡਿਆਂ ਦੀ ਭੁਰਜੀ ਦੀ ਮੰਗ ਕੀਤੀ, ਅੰਡਿਆਂ ਦੀ ਭੁਰਜੀ ਹਾਜ਼ਰ। ਯੈਸ।
ਅਸੀਂ ਤਾਂ ਪ੍ਰਾਹੁਣਾ ਹੁੰਦਾ ਫਿਰ।
ਅਸੀਂ ਤਾਂ ਪਰੌਣਾ ਕਹਿੰਦੇ ਨੇ, ਸੇਵਾ ਕਰਾਉਂਦੇ ਹੋਗੇ ਸਹੁਰੇ ਆ ਕੇ। ਹਾਂਜੀ, ਹੁਣ ਅਸੀਂ ਆ ਗਏ ਭੂਆ ਕੋਲੋਂ ਤੁਰਤੇ, ਮਿਲ ਮੁਲਾਏ ਸਾਰਾ ਉਹਨਾਂ ਨਾਲ ਅਸੀਂ। ਹੁਣ ਆਪਾਂ ਕਿੱਥੇ ਜਾ ਰਹੇ ਹਾਂ ਜੀ?
ਹੁਣ ਮੈਂ ਆਪਦੇ ਸਹੁਰੇ ਜਾ ਰਿਹਾ ਹਾਂ।
ਹੁਣ ਮੈਂ ਆਪਦੇ ਪੇਕੇ ਜਾ ਰਹੀ ਹਾਂ, ਅੰਬਰ ਤਾਂ ਆਪਦੇ ਸਹੁਰੇ ਜਾ ਰਹੇ
ਸਹੁਰੇ ਜਾ ਰਿਹਾ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ।
ਹਾਂ। ਉੱਥੇ ਜਾ ਕੇ ਹੈ ਅਸੀਂ ਆਪਦਾ ਹਿਸਾਬ ਕਿਤਾਬ ਵੀ ਪੂਰਾ ਕਰਨਾ ਹੈ।
ਹਿਸਾਬ ਕਿਤਾਬ ਨੋਟ ਨੋਟ ਕਰਨਾ।
ਕਰਨਾ ਜੀ, ਕਰਨਾ ਆਪਾਂ।
ਹਾਂ,
ਹਾਂ, ਹਿਸਾਬ ਕਿਤਾਬ ਕਰਨਾ ਮੰਮੀ ਨਾਲ।
ਮੰਮੀ ਨਾਲ ਕਰਨਾ ਗਾ। ਆਪਾਂ ਤਾਂ ਨਹੀਂ ਕਰਨਾ, ਇਹਨੇ ਕਰਨਾ ਗਾ।
ਮੈਂ ਕਰਨਾ ਹੈ।
ਆਪਾਂ ਤਾਂ ਕਿਉਂ ਵਿਚਾਰੇ ਨੂੰ ਕੁਛ ਕਹੀਏ ਹਨਾ।
ਤੁਸੀਂ ਨੇ ਨਹੀਂ ਕਰਨਾ, ਮੈਂ ਕਰਨਾ ਜੀ।
ਹਾਂ, ਤੇ ਉਹ ਸਾਰੇ ਠੀਕ, ਵਧੀਆ, ਓਕੇ।
ਹੋਰ?
ਤੇ
ਤੁਹਾਡਾ ਜੀ ਲੱਗ ਗਿਆ ਸੀ?
ਜੀ ਠੀਕ ਆ, ਬਹੁਤ ਜ਼ਿਆਦਾ ਨਹੀਂ, ਸ਼ਾਇਦ ਔਖਾ ਜਿਹਾ ਲੱਗਦਾ ਹੈਂ। ਤੇ ਹੋਰ ਓਕੇ ਆ?
ਓਕੇ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਦੋ ਵਾਰੀ ਜੀ ਤੁਹਾਨੂੰ।
ਤੁਹਾਨੂੰ ਤਿੰਨ ਵਾਰੀ ਜੀ।
ਅੱਜ ਸੋਹਣਾ ਹੀ ਕਿਵੇਂ ਲੱਗਿਆ ਨਾ ਤੁਸੀਂ?
ਹੈਂ?
ਸੋਹਣਾ ਹੀ ਕਿਵੇਂ ਲੱਗਿਆ ਨਾ?
ਇਹ ਤਾਂ ਰੋਜ਼ ਹੀ ਲੱਗਦਾ ਤੈਨੂੰ, ਪਰ ਅੱਜ ਲੱਗਦਾ ਤੈਨੂੰ, ਅੱਜ ਲੱਗਦਾ ਮੈਂ।
ਹੈ? ਨਹੀਂ, ਸੋਹਣੇ ਲੱਗੇ ਨਾ ਤੁਸੀਂ।
ਹੈਂ? ਸੋਹਣਾ ਲੱਗਦਾ। ਅੱਜ ਮੈਂ ਫਿਰ ਕਰੀਮ ਬਾਈ ਤੇ ਚੱਕ ਵੀ ਲਾਈ ਹੋਈ ਹੈਗੀ।
ਫਿਰ ਹੁਣ ਤੁਸੀਂ ਮੈਨੂੰ ਮੇਰੀ ਵੀ ਤਾਰੀਫ ਕਰੋ। ਮੈਂ ਤਾਂ
ਹੈਂ? ਤੁਸੀਂ ਕਾਹਦੀ ਕਦੇ ਮੈਂ ਤੁਹਾਨੂੰ ਲਵਾ ਦੇਣਾ 1000 1500 ਰੁਪਈਆ।
ਓ ਯਾਰ, ਕਿਉਂ ਬੋਲੀ ਜਾਂਦੇ ਹੋਗੇ?
ਹੋਰ ਇਹਦੇ ਕਰੀਮਾਂ ਦੀ ਲੋੜ ਆਈ ਹੈ ਪਹਿਲਾਂ ਤਾਂ ਮੈਥੋਂ। ਹੈਂ?
ਫਿਰ ਹੁਣ ਮੈਂ ਉਹਦਾ ਫੇਸ ਵੀ ਤਾਂ ਦਿਖਾਉਣਾ ਹੀ ਸੀ ਜੀ। ਤੁਸੀਂ ਪਹਿਲਾਂ ਇਹ ਜੀ ਭਾਖੇ ਕੱਢੋ ਵੀ ਤੇਰੇ ਫੁੰਸੀਆਂ ਹੋਰ ਹੋਣ।
ਨਾ, ਮੈਂ ਤਾਂ ਕਿਉਂ ਕੱਢਦਾ ਭਾਖਿਆ। ਚੱਲ ਚੰਗਾ ਜੀ, ਓਕੇ, ਮਿਲਦੇ ਆ ਅੱਗੇ ਉੱਥੇ ਜਾ ਕੇ।
ਉੱਥੇ ਹੀ ਜਾ ਕੇ ਦਿਖਾਵਾਂਗੇ ਹੁਣ।
ਹਾਂ ਵੀ ਦੱਸ, ਕੀ ਮਾਹੌਲ ਹੈਗਾ?
ਹਾਂਜੀ, ਮਾਹੌਲ ਪੂਰਾ ਗਰਮ ਹੈਗਾ, ਪੂਰਾ ਇੱਕ ਨੰਬਰ।
ਕੀ ਮਾਹੌਲ ਹੈਗਾ? ਇੱਕ ਨੰਬਰ ਮਾਹੌਲ ਹੋਇਆ ਪਿਆ ਹੈਗਾ। ਹਾਂ।
ਪਾਣੀ ਚ ਨਹਾਉਣ ਲਾ ਦੇ, ਇੰਨੀ ਗਰਮ ਕਰਤੀ।
ਨਾ ਕੋਈ ਚਾਹ ਨਾ ਕੋਈ ਪਾਣੀ, ਪਾਈਪ ਛੱਡ ਰੱਖੀ ਹੈਗੀ, ਲੈ ਇੱਥੇ ਆ ਕੇ ਨਹਾ ਲਓ।
ਹਾਂ,
ਨਾ ਕੋਈ ਚਾਹ ਪਈ ਆ ਨਾ ਕੋਈ ਆ ਦੇਖੋ
ਮੰਜੇ ਕਿਵੇਂ ਖੜੇ ਕਰੇ ਨੇ।
ਸਿਸਟਮ ਆ ਇਹ ਵੀ ਸਿਸਟਮ ਆ।
ਸੁਕਾ ਦੀ ਮੰਜਿਆਂ ਨੂੰ ਇਹ।
ਕਿਵੇਂ ਖੜੇ ਕੀਤੇ।
ਹਾਂ ਜੀ।
ਹਾਈ, ਘਰ ਤਾਂ ਪੂਰਾ ਪ੍ਰੀ ਵੈਡਿੰਗ ਵਾਲਾ ਨਾ ਹੁੰਦਾ ਹਨਾ?
ਹਾਂ।
ਹਨਾ, ਜਿਵੇਂ ਪ੍ਰੀ ਵੈਡਿੰਗ ਨਹੀਂ ਹੁੰਦੀ, ਖੁੱਲਾ ਘਰ ਆ ਹਨਾ।
ਪਰ ਆਹ ਸਿਸਟਮ ਆ ਜਿਹੜਾ, ਆਹ ਵੀ ਘੈਂਟ ਆ ਇੱਕ, ਆਹ ਪਹਿਲੀ ਵਾਰ ਦੇਖਿਆ ਮੈਂ ਆਹ।
ਹੋਰ ਜੀ।
ਮਾਂਜੇ ਖੜੇ ਕਰਨ ਵਾਲਾ ਕੰਮ ਆ। ਉਧਰ ਚਾਹ ਬਣੀ ਜਾਂਦੀ ਹੈ, ਪਤਾ ਨਹੀਂ ਕਿੰਨੇ ਟਾਈਮ ਤੱਕ ਆਊ ਹਜੇ, ਸਿਸਟਮ ਜਾਣੀ ਹੈਗਾ ਹਜੇ।
ਚਾਹ ਬਣ ਰਹੀ ਹੈ।
ਆ ਇੰਗਲਿਸ਼ ਚ ਕਾਰਡ ਆਇਆ ਹੈਗਾ, ਪੜ੍ਹੀ।
ਮੰਮੀ ਕਾਹਨੂੰ ਆਇਆ ਜੀ?
ਮਾਤਾ ਪੜ੍ਹੀ। ਆ ਇੰਗਲਿਸ਼ ਆ ਪੜ੍ਹ ਕੇ ਸੁਣਾਇਓ।
ਮੰਮੀ, ਤੁਸੀਂ ਵਿਆਹ ਜਾਣਾ, ਤੁਸੀਂ ਪੜ੍ਹ ਕੇ ਸੁਣਾਓ ਵੀ ਵਿਆਹ ਕੀ ਕਿੰਨੀ ਤਰੀਕ ਦਾ ਹੈ, ਕਿਹੜੇ ਦਿਨ ਦਾ ਹੈ, ਕੀ ਨਾਮ ਹੈ ਕੁੜੀ ਮੁੰਡੇ ਦਾ,
ਤਰੀਕ ਤਾਂ ਮੈਂ ਦੱਸ ਦਿੰਦੀ ਆ।
ਤਰੀਕ ਦੱਸ ਦੇ।
ਫੈਮਿਲੀ ਦਾ ਕੀ ਨਾਮ ਹੈ, ਇੰਗਲਿਸ਼ ਚ ਕਾਰਡ ਹੈ, ਪੜ੍ਹ ਕੇ ਸੁਣਾ।
ਹਾਂ ਹਾਂ।
ਤੁਹਾਨੂੰ ਵਿਆਹ ਇੰਨੇ ਤਕੜੇ ਵਿਆਹ ਜਾਏਗੀ, ਇੰਗਲਿਸ਼ ਚ ਪੜ੍ਹ।
ਜਾਗੋ 6 ਵਜੇ ਹੈ।
ਅੱਛਾ।
ਸ਼ਨੀਵਾਰ 31 ਜਨਵਰੀ, ਨਾ 30 ਜਨਵਰੀ,
ਹੂੰ। ਇੰਗਲਿਸ਼ ਚ ਪੜ੍ਹਨ ਨੂੰ ਕਿਹਾ ਹੈਗਾ।
ਇੰਗਲਿਸ਼ ਚ ਪੜ੍ਹ।
30 ਜਨਵਰੀ।
30 ਜਨਵਰੀ ਮੰਮਾ।
ਮੁੰਡੇ ਦਾ ਨਾਂ ਕੀ ਆ?
ਮੁੰਡੇ ਦਾ ਨਾਂ ਖੁਸ਼ਪ੍ਰੀਤ ਸਿੰਘ,
ਕੁੜੀ ਦਾ?
ਕੁੜੀ ਦਾ?
ਕੁੜੀ ਦਾ ਨਾਂ ਹੈਗਾ, ਹਾਂ
ਨਾ ਤੂੰ ਐ ਮੰਮੀ ਆ ਐ ਪੜ੍ਹ ਕੇ ਸੁਣਾ।
ਖੜ ਜਾ।
ਆ ਜਿਹੜਾ ਮੁੰਡੇ ਦੀ ਫੈਮਿਲੀ ਦਾ ਨਾਮ ਲਿਖਿਆ ਹੋਇਆ ਨਾ, ਮੈਨੂੰ ਸਾਰੀ ਲਾਈਨ ਪੜ੍ਹ ਕੇ ਸੁਣਾ।
ਇਹ ਨਹੀਂ ਮੈਨੂੰ ਆਉਂਦਾ ਹੈਗਾ। ਕੁੜੀ ਦਾ ਨਾਂ ਪੜਦਾ ਨਹੀਂ, ਉਹ ਹੈ
ਕੀ ਦੱਸਾਂ?
ਕੀ
ਕੁੜੀ ਦਾ ਨਾਮ।
ਪ੍ਰਭਜੋਤ, ਪ੍ਰਭਜੋਤ ਕੌਰ।
ਪਹਿਲਾਂ ਯਾਦ ਕਰ ਗਈ ਸੀ ਜਿਹੜਾ ਆਪਾਂ ਦੱਸਿਆ ਸੀਗਾ।
ਮੈਂ ਦੱਸਿਆ ਸੀ ਜਿਹੜਾ
ਹੂੰ।
ਇੰਨੇ ਤਕੜੇ ਵਿਆਹ ਜਾਏਂਗੇ, ਉੱਥੇ ਜਾ ਕੇ ਇੰਗਲਿਸ਼ ਹੀ ਬੋਲੀ।
30 ਜਨਵਰੀ 2026,
ਅਗਲੇ ਨੇ ਇੰਗਲਿਸ਼ ਚ ਕਰ ਦੇਣੇ ਸਾਰੀ
ਬਸ ਆਹੀ।
31 ਜਨਵਰੀ 2026, 9 ਵਜੇ ਬਰਾਤ, ਪੈਲਸ ਜਾਖਲ ਰੋਡ।
ਸਾਰੀ। ਮੰਮੀ, ਮੇਰੀ ਗੱਲ ਸੁਣ ਲੈ, ਸਾਰੀ ਬਾਹਰਲੀ ਫੈਮਿਲੀ ਉੱਥੇ ਜਾ ਕੇ ਸੋਹਣੇ ਸੋਹਣੇ ਕੱਪੜੇ ਪਾ ਕੇ, ਸਾਰੀ
ਹਾਂ, ਕੀ ਨਾਂ ਹੈਗਾ ਪੈਲਸ ਦਾ ਨਾਂ?
ਪੈਲਸ ਦਾ ਨਹੀਂ।
ਪੜ੍ਹੀ ਲਿਖੀ ਫੈਮਿਲੀ ਹੈ, ਆਪਦਾ ਇੰਗਲਿਸ਼ ਬੋਲੀ ਉੱਥੇ ਜਾ ਕੇ।
ਹੂੰ।
ਖਾਣਾ ਪੀਣਾ ਮਾੜਾ ਲਿਮਟ ਚ ਖਾਇਓ,
ਹਾਂ, ਹੋਰ।
ਕਿਤੇ ਹੋਰ ਖਾਣਾ ਪੀਣਾ ਦੂਜੇ ਦੂਜੇ ਖਾਣੇ ਪੀਣੇ ਨੂੰ ਦੇਖ ਕੇ ਆਪਦਾ ਖਾਣਾ ਪੀਣਾ ਭੁੱਲ ਜਾਓ, ਕਿਤੇ ਇੱਥੇ ਪੋਟੀਆਂ
ਮੁੰਡੇ ਦੇ ਪਿਤਾ ਦਾ ਨਾਂ ਕਾਲਾ ਸਿੰਘ, ਜਗਤਾਰ ਸਿੰਘ ਡੁਲਟ।
ਹਾਂ, ਉੱਥੇ ਪਨੀਰ ਪਨੀਰ ਹੀ ਚੱਲਣਾ, ਪਨੀਰ ਹੀ ਚੱਲੇ ਤੇ ਰੋਟੀਆਂ ਦੂਜੀਆਂ ਚੱਲਣ ਲਾਹਣ।
ਲਾ ਲਓ। ਹਾਂ,
ਉਹੀ ਆ।
ਹਾਂ, ਕਦੇ ਉਹ ਜਾ ਕੇ ਆਹ ਆਮ ਖਾਣ ਲੱਗ ਜਾਈਦਾ।
ਕਿਤੇ ਊਂ ਹੀ ਨਾ ਜਾ ਕੇ ਪਾਪਕੌਰਨਾਂ ਨੂੰ ਚਿੰਬੜ ਜਾ।
ਹਾਂ, ਕਦੇ ਬਾਬ ਕੋ ਨਾਲ ਚਿੰਬੜ ਜਾ, ਉਹਦਾ ਟਿੱਕੀਆਂ ਟੁੱਕੀਆਂ ਸਾਰਾ ਕੁਝ ਚੱਕ ਦੇ ਫਟਾ।
ਹਾਂ,
ਗੋਲ ਗੱਪੇ, ਗੋਲ ਗੱਪੇ ਨੂੰ ਵੀ ਨਾ ਚਿੰਬੜਿਓ।
ਹੋਰ ਵੱਡੇ ਵੱਡੇ ਵਿਆਹਾਂ ਦਾ ਇਹੀ ਤਾਂ ਕੰਮ ਹੁੰਦਾ, ਵੱਡੀਆਂ ਵੱਡੀਆਂ ਚੀਜ਼ਾਂ ਖਾਓ, ਪੀਜ਼ੇ ਬਰਗਰ।
ਗੋਲ ਗੱਪੇ ਦੇ ਨਾਲ ਪਏ ਜਾ ਕੇ।
ਆਹ ਡੱਬਾ ਹੁਣ ਮੰਮੀ ਪਤਾ, ਆਹ ਡੱਬਾ ਦਿਖਾਓ। ਇਹ ਮੰਮੀ ਪਤਾ ਜਿਹੜੇ ਸਮਾਨ ਖਾਧਾ ਗਿਆ ਖਾ ਲੈਣਗੇ, ਫਿਰ ਇਹ ਡੱਬਾ ਇਹ ਸਾਂਭ ਕੇ ਧਰ ਦੂਗੀ।
ਹੂੰ। ਆ ਦੇਖ, ਉਹ ਉੱਥੇ ਟੰਗ ਦਾ, ਉੱਥੇ ਟੰਗ ਦਾ ਕਾਰਡ।
ਇਹ ਡੱਬਾ ਇਹ ਸਾਂਭ ਕੇ ਧਰ ਦੂਗੀ ਇਹ ਹੁਣ।
ਐ ਆ ਵੀਰ ਜੀ।
ਹੂੰ।
ਇਹ ਡੱਬਾ ਹੁਣ ਸਾਂਭ ਕੇ ਧਰ ਦੂਗੀ ਇਹ ਫਿਰ।
ਹੂੰ।
ਇਹ ਚ ਨਾਲੇ ਫਿਰ ਕਿਸੇ ਨੂੰ ਪਾ ਕੇ ਨਹੀਂ ਦਿੰਦੀ, ਇਹ ਸਾਂਭ ਕੇ ਰੱਖੂ ਡੱਬਾ।
ਵਧੀਆ, ਸਾਹਮਣਾ ਜ਼ਰੂਰੀ ਹੈਗਾ, ਸੋਹਣਾ ਲੱਗਦਾ ਹੈਗਾ।
ਹਾਂ,
ਲੱਡੂ, ਪਤੀਸਾ, ਬਰਫੀ, ਗਾਜਰ ਪਾਕ।
ਸਿਰਜਣ ਚੜਦੀਆਂ ਨੇ ਇਹ ਚੀਜ਼ਾਂ।
ਸਾਰੀਆਂ ਆਈਟਮਾਂ ਮਿਲਣਗੀਆਂ ਇੱਥੋਂ ਨੀਲੋਵਾਲ ਤੋਂ।
ਲੋਕੇਸ਼ਨ ਦੱਸ ਦਿੰਨੀ ਆ, ਨੀਲੋਵਾਲ ਨੀਅਰ ਨਹਿਰ ਐਂਡ ਵੱਡਾ ਸਕੂਲ, ਸਰਕਾਰੀ ਗੌਰਮੈਂਟ ਸਕੂਲ ਤੇ ਨੀਲੋਵਾਲ।
ਲੋਕੇਸ਼ਨ ਹੈਗੀ ਆ। ਹਾਂ, ਜਦੋਂ ਵੀ ਮਰਜ਼ੀ ਚਾਹ ਪੀਣ ਆਓਗੇ ਤਾਂ।
ਇਹਨਾਂ ਦੇ ਘਰੇ ਖਾਣ ਨੂੰ ਕੁਛ ਨਾ ਕੁਛ ਮਿੱਠਾ ਪਿਆ ਹੀ ਹੋਊਗਾ, ਭੁਜੀਆ ਵੀ ਪਿਆ ਹੋਊਗਾ।
ਪਿਆ ਹੀ ਹੁੰਦਾ, ਭੁਜਿਆ ਹੀ ਪਿਆ ਹੋਊਗਾ, ਬਿਸਕੁਟ ਹੀ ਪਏ ਹੋਣਗੇ।
ਇਹਨਾਂ ਦੇ ਇਹੋ ਜਿਹੀਆਂ ਚੀਜ਼ਾਂ ਪਈਆਂ ਹੀ ਰਹਿੰਦੀਆਂ ਨੇ।
ਹਾਂ, ਬਰੋਟੇ ਤੋਂ ਅੱਗੇ ਥੋੜ੍ਹਾ ਲੰਘ ਕੇ ਇੱਕ ਗਲੀ ਆਉਂਦੀ ਹੈਗੀ, ਉੱਥੋਂ ਮੁੜ ਜਿਓ।
ਕਦੇ ਆਏ ਨਹੀਂ ਵੀ ਤੁਹਾਨੂੰ ਸੁੱਕੀ ਜਿਹੀ ਚਾਹ ਪਿਆ ਦੇਣਗੇ।
ਹਾਂ, ਲੱਡੂ ਬਰਫੀ ਤਾਂ ਇਹਨਾਂ ਨੇ ਆਮ ਆ ਗਈ।
ਇਹਨਾਂ ਦੇ ਘਰੇ ਇੰਨਾ ਮਿੱਠਾ, ਇੰਨਾ ਮਿੱਠਾ ਇਹਨਾਂ ਦੇ ਘਰੇ।
ਮਿੱਠਾ ਮਿੱਠਾ ਹੋਇਆ ਪਿਆ ਹੈਗਾ।
ਪਿੰਨੀਆਂ ਨੇ
ਹੈ
ਪਿੰਨੀਆਂ
ਵੇ ਮੁੰਡਿਆ,
ਹੈ,
ਚੌਲਾਂ ਦੀਆਂ।
ਪਿੰਨੀਆਂ ਵੀ ਪਈਆਂ ਨੇ ਤੇਰੇ ਬਾਹਰ।
ਪਿੰਨੀਆਂ ਵੀ ਪਈਆਂ ਨੇ। ਘਰ ਇਹਨਾਂ ਦਾ ਚਿਪ ਚਿਪ ਕਰੀ ਜਾਂਦਾ ਮਿੱਠਾ ਨਾਲ ਸਾਰਾ।
ਹਾਂ,
ਆਪਣਾ ਜੀ ਅੱਕ ਗਿਆ, ਉਹ ਦੇਖ।
ਖੋਏ ਵਾਲੀਆਂ।
ਖੋਆ ਚੌਲਾਂ ਦੀਆਂ
ਆਪਣਾ ਜੀ ਅੱਕਿਆ ਪਿਆ ਜਮਾ ਮਿੱਠੇ ਤੋਂ।
ਸਾਡੇ ਤਾਂ ਗੱਚਕਾਂ ਰਹਿ ਗਈਆਂ ਕੱਲੀਆਂ ਤੇ ਮੂੰਗਫਲੀ ਰਹਿ ਗਈ ਨਾ।
ਹੈ।
ਸਾਡੇ ਤਾਂ ਇੱਕ ਗੱਚਕਾਂ ਰਹਿ ਗਈ, ਇੱਕ ਮੂੰਗਫਲੀ ਰਹਿ ਗਈ, ਪਾਪੜ ਵੀ ਰਹਿ ਗਏ।
ਪਾਪੜ ਵੀ ਪਏ ਨੇ।
ਉਹ ਬਈ ਅੱਧੀ ਬਾਲਟੀ
ਕਾਹਦੀ?
ਗੁੜ ਗੱਚਕ ਦੀ, ਮੂੰਗਫਲੀ, ਗੁੜ ਗੱਚਕ, ਰਿਉੜੀਆਂ ਤੇ ਖੰਡ ਖੀਰ ਤੇ ਉਹ ਕੀ ਹੁੰਦੇ ਨੇ ਡੇਡੀਆਂ ਕਾ ਜਿਹੜੇ ਪੈਕਟ ਜਿਹੇ ਚ ਹੁੰਦੀ ਆ,
ਹੂੰ। ਕੀ?
ਕੀ ਹੁੰਦੀ ਉਹ ਯਾਰ?
ਜਦੋਂ ਤੁਹਾਨੂੰ ਪਤਾ ਹੀ ਨਹੀਂਗਾ ਵੀ ਕੀ ਹੁੰਦੀ ਹੈ, ਲਿਆਂਦੇ ਕਿਉਂ ਨੇ ਉਹ?
ਲਿਆ ਮੈਂ ਦੱਸਾਂ, ਇਹਨੂੰ ਪਤਾ ਹੀ ਨਹੀਂ, ਇਹ ਐਂ ਚੀਜ਼ ਲੈ ਆਉਂਦੀ ਹੈ, ਇਹਨੂੰ ਪਤਾ ਤਾਂ ਹੈ ਨੀ ਵੀ ਕੀ ਚੀਜ਼ ਹੈ ਇਹ।
ਤੁਹਾਡੀ ਭੈਣ ਨੂੰ ਹੋਏ।
ਹਾਏ, ਇੰਨਾ ਸਮਾਨ ਤੁਹਾਡਾ ਜੀ ਨਹੀਂ ਲੱਗਦਾ, ਇੰਨਾ ਸਮਾਨ ਲਿਆ ਕੇ ਰੱਖ ਦਿਓਗੇ ਤੁਸੀਂ?
ਨਹੀਂ, ਅਸੀਂ ਕਿਉਂ ਆਈ ਜਾਂਦਾ ਬਸ।
ਆ ਲਿਆ, ਫੜਾ ਤਾਂ ਦੇ ਦੇ।
ਮੈਂ ਨਹੀਂ, ਉਹਦਾ ਰੋਊਗਾ ਉਹ।
ਦੇਖੀ ਲੈ ਭੁੱਖੀ ਅੰਬਰ ਤੋਂ
ਲੈ ਓਏ,
ਹਾਂ ਹਾਂ ਕਹਿੰਦੀ ਓਏ।
ਆਹ ਖਜੂਰ
ਇਮਲੀ ਖਜੂਰ।
ਖਜੂਰ ਆ ਪਏ ਨੇ ਤਿੰਨ ਚਾਰ ਕਿਲੋ।
ਪੌੜ ਕੋ ਦੇਖੀ। ਆਹ ਕਦ ਵਾਸਤੇ ਲੈਂਦਾ ਪੈੜਕਾ?
ਇਹ ਤਾਂ ਉਦੋਂ ਵਿਆਹ ਨੂੰ ਨਹੀਂ ਲਿਆਂਦਾ ਸੀਗਾ, ਵਿਆਹ ਵੇਲੇ ਲਿਆਂਦਾ ਸੀ।
ਚੱਲ ਇਹ ਤਾਂ ਲੋੜ ਪੈ ਜੂਗੀ ਕਈ ਵਾਰ ਕੋਈ ਆਇਆ।
ਆ ਕੌਣ ਖਾਂਦਾ ਸਤਿਗੁਰਾ?
ਖਾ ਲੂਗਾ ਤਾਂ ਚੱਲ ਜੋ ਵੀ ਆ,
ਆ ਲੈ, ਖਾ ਲੈ, ਲੈ ਜੀ ਖਾਣਾ ਖਾਣਾ।
ਹੂੰ, ਇਹ ਮਿੱਠੇ ਜੀ, ਮਿੱਠੇ ਤੋਂ ਤਾਂ ਬਾਹਲਾ ਜੀ ਅੱਕਿਆ ਪਿਆ।
ਇਹ ਤਾਂ ਖਾ ਲੂਗਾ। ਹਾਂ। ਬਿਸਕੁਟ ਅੱਛਾ, ਆਏ ਖੁੱਲੂ, ਆਏ ਆ ਦੇ ਖੁੱਲਤਾ
ਨਹੀਂ, ਕਿਵੇਂ ਖੁੱਲੂਗਾ ਇਹ?
ਐਂ ਖੁੱਲੂਗਾ, ਦੇਖਾਂ ਕਹੇ ਭੁਜੇ ਇਹਦੇ ਚ।
ਗਿਆ। ਭੁਜੀਆ ਵਧੀਆ ਹੁੰਦਾ। ਹਾਂ,
ਇਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਭੁਜੀਆ।
ਮੈਨੂੰ ਨਹੀਂ ਆਪ ਪਸੰਦ, ਮੈਂ ਬੇਸਣ ਵਾਲਾ ਖਾ ਕੇ ਆਉਂਦਾ।
ਬਸ ਬਸ ਕਰ ਦੇ ਬੰਦ। ਨੋ।
ਆ ਜਲੇਬੀਆਂ ਡੋਲੂ ਲਿਆਵਾਂ।
ਹੈ ਬਸ, ਆਏ ਜਲੇਬੀਆਂ ਡੋਲੂ।
ਹਾਂ, ਓਹੋ,
ਇਹ ਇੰਨਾ ਸਮਾਨ ਜਾਂ ਤਾਂ ਕਿਸੇ ਨੂੰ ਦੇ ਦਿਆ ਕਰੋ ਵੀ ਭਾਈ ਖਾ ਲਓ, ਮਾੜੇ ਮੰਗਤੇ ਨੂੰ ਦੇ ਦਿਆ ਕਰ ਖਾਸਾ ਖਾਸਾ।
ਓ
ਹੋਰ ਖਾਂਦੇ ਨਹੀਂ ਕਰਦੇ ਨੀ ਤੁਸੀਂ।
ਕਿਸੇ ਦਾ ਮੋੜਿਆ ਕਰ।
ਇੱਕ ਉਹ ਸ਼ਿਕਾਰੀ ਬਿਠਾ ਰੱਖਿਆ ਹੈਗਾ।
ਬਹੁਤ ਕਾਰੀ ਬਿਠਾ ਰੱਖਿਆ ਤੇ ਉਹ ਪਿਆ ਸੁੱਤਾ।
ਉਹ ਇਹ ਸ਼ਿਕਾਰੀ ਦੀ ਇੰਨੀ ਗਰੰਟੀ ਹੈ ਜੀ, ਇਹ ਭਾਂਡੇ ਭੁੰਡੇ 'ਚ ਮੂੰਹ ਨਹੀਂ ਪਾਉਂਦੀ ਨਾ ਇਹ ਗਾਵਾਂ ਆਵੇ, ਉੱਥੇ ਹੀ ਪਈ ਰਹਿੰਦੀ ਹੈ।
ਠੀਕ ਹੈ ਫਿਰ।
ਹਾਂ, ਦੇਖ ਲੈ,
ਮੂੰਗਫਲੀ ਦੀ ਪੀਪੀ। ਮੈਨੂੰ ਘਬਰਾਹਟ ਦੇਖ, ਸਮਾਨ ਨੂੰ ਦੇਖ ਦੇਖ ਕੇ ਮੈਨੂੰ ਘਬਰਾਹਟ ਹੋ ਜਾਂਦੀ ਹੈ।
ਹੁਣ ਤਾਂ ਹੋ ਹੀ ਜਾਊ।
ਅੱਧ ਵਿੱਚ
ਕੌਣ ਛੱਡ ਕੇ ਤੈਨੂੰ ਬਿੱਦੂ ਕਰ?
ਕੋਈ ਵੀ ਨੀ ਛੱਡ ਕੇ ਗਿਆ ਜੀ।
ਉਹ ਤੁਹਾਡਾ ਘਰ ਪੂਰਾ ਪ੍ਰੀ ਵੈਡਿੰਗ ਵਾਲਾ
ਮੇਰੀ ਜੀ। ਹਾਂਜੀ, ਪੂਰਾ ਪ੍ਰੀ ਵੈਡਿੰਗ ਵਾਲਾ ਘਰ ਹੈ।
ਤਾਂ ਕੀ ਕਹਿਣਾ ਚਾਹੇਂਗੀ ਵੀ ਜੇ ਕਿਸੇ ਨੇ ਪ੍ਰੀ ਵੈਡਿੰਗ ਕਰਨੀ ਹੋਵੇ?
ਜੇ ਕਿਸੇ ਨੇ ਪ੍ਰੀ ਵੈਡਿੰਗ ਕਰਾਉਣੀ ਹੋਵੇ ਪਹੁੰਚੋ, ਜਮਾਂ ਹੀ ਫ੍ਰੀ, ਕੋਈ ਫੀਸ ਕੋਈ ਪੈਸੇ ਨਹੀਂ ਲੈਂਦੇ ਅਸੀਂ, ਫ੍ਰੀ ਹੈਗਾ।
ਕੋਈ ਫੀਸ ਨਹੀਂ ਹੈਗੀ। ਉੱਥੇ ਉਹ ਮੋਰਨੀ ਵੀ ਛਪੀਆਂ ਹੋਈਆਂ, ਉਹ ਦੇਖੋ।
ਪ੍ਰੀ ਵੈਡਿੰਗ ਵਾਲੀ ਘਰ ਹੈ ਜੀ ਇਹ।
ਮੋਰਨੀ ਵੀ ਛਪੀਆਂ ਹੋਈਆਂ ਨੇ, ਉਹ ਦੇਖੋ, ਦੇਖ ਸਕਦੇ ਹੋ ਤੁਸੀਂ ਮੋਰਨੀਆਂ।
ਹਾਂਜੀ ਹਾਂਜੀ,
ਤੇ
ਲੋਕੇਸ਼ਨ ਨੋਟ ਕਰ ਸਕਦੇ ਹੋ।
ਆਫਰ ਊਫਰ ਕੋਈ ਚੱਲਦਾ ਇੱਥੇ?
ਨਹੀਂ ਨਹੀਂ ਜੀ, ਆਫਰ ਊਫਰ ਕੁਝ ਵੀ ਨਹੀਂ ਹੈਗਾ, ਬਟ ਗੱਲਾਂ ਵਾਲਾ ਬੰਦਾ ਹੋਵੇ, ਮੰਮੀ ਨਾਲ ਗੱਲਾਂ ਮਾਰੀ ਚੱਲੇ ਬਸ, ਬੁੜੀ ਹੋਵੇ ਗੱਲਾਂ ਮਾਰਨ ਵਾਲੀ।
ਹਾਂ ਹਾਂ, ਬਸ ਗੱਲਾਂ ਵਾਲਾ ਬੰਦਾ ਹੋਵੇ, ਬੁੜੀ ਹੋਵੇ ਜਿਹਨੇ ਪ੍ਰੀ ਵੈਡਿੰਗ ਕਰਾਉਣੀ, ਨਾਲ ਬੁੜੀ ਲਿਆਓ ਇੱਕ, ਉਹ ਮੇਰੀ ਮੰਮੀ ਕੋਲੇ ਬਿਠਾ ਕੇ ਉੱਥੇ ਗੱਲਾਂ ਗੱਲਾਂ ਮਾਰੋ ਤੇ ਆਪਾਂ ਇੱਥੇ ਜਿੰਨੇ ਮਰਜ਼ੀ ਫੋਟੋ ਕਰੋ, ਠੀਕ ਹੈ?
ਹਾਂ, ਉਹ ਜਿੰਨੇ ਮਰਜ਼ੀ ਚੁਗਲੀਆਂ ਕਰ ਸਕਦੇ ਜੀ। ਯੈਸ।
ਹਾਂ।
ਹੋ ਗਈ ਲੜਾਈ, ਬੱਸ 'ਚ ਲੜਾਈ ਹੋ ਗਈ ਹੈ ਕਿਰਾਏ ਪਿੱਛੇ।
ਆਪਦੀ ਜੇਬ ਚੋਂ 10 ਰੁਪਏ ਨਹੀਂ ਲਾਉਂਦਾ ਇਹ। ਕੇਰਾ ਇਹ ਮੈਂ ਆਪਦੇ ਮੇਰੇ ਸਾਹਮਣੇ ਦੀ ਗੱਲਾਂ ਨੇ ਇਹ। ਕੇਰਾ ਕੇਵਲ ਚਾਚੇ ਤੋਂ ਮੰਗਣ ਲੱਗ ਗਿਆ, ਕਹਿੰਦਾ ਵੀ ਮੈਂ ਮੱਥਾ ਟੇਕਣਾ, ਕਹਿੰਦਾ ਭੋਗ ਆਣਾ,
ਇਹ ਲੈ
ਹਾਂ
10 ਰੁਪਏ ਦੇ ਦੇ।
ਇਹ ਜਾਂਦੇ।
ਇਹ ਆਪਦੀ ਜੇਬ ਚ ਚਾਹੇ 100 ਚਾਹੇ 500 ਦਾ ਜੇਬ ਚੋਂ ਨਹੀਂ ਕੱਢਦਾ, ਜਮਾਂ ਵੀ ਨਹੀਂ ਕੱਢਦਾ।
ਹਾਂ
ਕਿਰਾਇਆ ਵੀ ਪਤਾ, ਕਿਰਾਇਆ ਵੀ ਲਾਉਂਦੇ ਸਾਰੇ ਹੈਰਾਨ ਰਹਿ ਗਏ। ਲੈ ਨਹੀਂ, ਹਸਬੈਂਡ ਲਾਉਂਦਾ ਹੁੰਦਾ ਵਾਈਫ ਦਾ ਕਿਰਾਇਆ,
ਸਾਰੀ ਬੱਸ ਚੱਕ ਕੇ ਆਏ।
ਤੇ ਮੈਂ ਤਾਂ ਆਪੇ ਕਟਾਇਆ, ਆਪੇ ਕਟਾਇਆ।
ਵਾਈਫ ਨੇ ਲਾਇਆ ਹਸਬੈਂਡ ਦਾ ਕਿਰਾਇਆ, ਧੱਕੇ ਨਾਲ ਆਪ ਕਟਾਇਆ।
ਮੈਂ ਕਿਹਾ ਬਾਈ ਇਹ ਕਟਾਊਗਾ, ਇਹਨੂੰ ਦਿੱਤਾ ਹੋਇਆ। ਮੈਂ ਕਿਹਾ ਮੈਂ ਤਾਂ ਕਟਾਉਂਦਾ ਮੈਂ ਦਿੱਤਾ ਹੋਇਆ, ਮੈਂ ਕਿਹਾ ਇਹਨੂੰ ਕਿਰਾਇਆ।
ਦਿੱਤਾ ਹੋਇਆ ਨਾ।
ਹਾਂ।
ਮੈਂ ਤਾਂ ਕੋਈ ਨਹੀਂ ਕਟਾਉਂਦੇ, ਮੈਂ ਰਲੂੰਗਾ ਤੇ ਤਾਂ ਜਿੱਤੇ।
2 ਕਿਲੋ ਚਾਹ ਪਿਆ ਦੀ ਸਾਨੂੰ।
ਨਾ ਪੀ ਕੇ ਆਉਂਦਾ ਜਾ, ਮੈਂ ਤੈਨੂੰ ਪਹਿਲੇ ਹੀ ਕਿਹਾ ਸੀ।
ਮੈਨੂੰ ਤਾਂ ਨੀਂਦ ਆਉਣ ਲੱਗ ਰਹੀ ਆ।
ਮੇਰਾ ਸਿਰ ਦੁਖੀ ਜਾਂਦਾ ਗਾ।
ਫੇਰ ਪਏ ਜੋ ਯਾਰ।
ਬਈ ਅੱਧਾ ਅੱਧਾ ਖਾ ਲਈ ਪਰੌਂਠਾ ਤੂੰ, ਅੱਧਾ ਤੂੰ ਖਾ ਲਈ, ਅੱਧਾ ਮੈਂ ਖਾ ਲੂੰ।
ਮੇਰੇ ਢਿੱਡ 'ਚ ਕੁਝ ਨਹੀਂ ਜਾਂਦਾ।
ਚੱਲ ਮੇਰੇ ਤਾਂ ਆਪ ਢਿੱਡ 'ਚ ਨੀ ਜਾਂਦਾ ਕੁਛ, ਮੈਂ ਬਿਮਾਰ ਹੂੰ ਇਦੋਂ ਬਾਅਦ।
ਆਟਾ ਲੈ ਕੇ ਜਾਓ।
ਆਟਾ ਆਟਾ ਪਾ ਦੀ ਫਿਰ, ਹੱਲ ਗਈ ਆ, ਹੋਰ ਕੀ ਆ।
ਮੈਂ ਤਾਂ ਆਪਦੇ ਆਪ ਅੱਖਾਂ ਮੀਚੀ ਜਾਂਦੀਆਂ ਨੇ ਅੱਜ।
ਰਾਤ ਕੈ ਵਜੇ ਪਏ ਹੋਵੋਗੇ? 1:30 ਵਜੇ ਪਏ ਹੋਵੋਗੇ।
ਨਾ, ਮੈਂ ਤਾਂ 9:30 ਵਜੇ ਉੱਠ ਕੇ, ਰਾਤ ਨੂੰ ਨੀਂਦ ਬੜੀ ਬੜੀ ਆਈ ਹੈ ਨਾ ਯਾਰ।
10, 10:30 ਵਜੇ। 10
ਅੱਡ ਅੱਡ ਰੂਮਾਂ 'ਚ ਪਏ ਸਾਰੇ।
10, 10:30 ਵਜੇ ਪਈ ਸੀ ਸੀਗਾ।
ਨੀਂਦ ਬੜੀ ਬੜੀ ਆਈ ਰਾਤ ਓਏ, ਆਹ ਤਾਂ ਪਤਾ ਹੀ ਨੀ ਲੱਗਾ ਕਿੱਥੇ ਪਿਆਂਗੇ।
ਅੱਜ ਫਿਰ ਸੁਨੇਹਾ ਕਿਵੇਂ ਉੱਠ ਖੜੇ, ਉਹ ਤਾਂ ਨਹੀਂ ਉੱਠ ਜਾਂਦੇ।
ਲੈ ਫਿਰ ਉਹਨੇ ਆਪਦਾ ਆਪ ਡਿਊਟੀ ਤੇ ਜਾਣਾ ਤੇ ਉਹਨੇ ਵਿਸ਼ੂ ਨੇ ਸਕੂਲ ਜਾਣਾ ਸੀ। ਜੀ।
ਨਾ ਮੈਂ ਦਹੀਂ ਖਾਵਾਂ, ਮੈਂ ਤਾਂ ਇਕੱਲਾ ਪਰੌਂਠਾ ਐਂ ਹੀ ਖਾ ਲੂੰਗਾ ਬਸ।
ਫਿਰ ਜੇ ਪਾਉਣੀ ਹੈ ਦਹੀਂ ਮੈਂ ਪਾ ਲੈਣੀ, ਚਾਹ ਪੀਣੀ ਹੈ ਤੁਸੀਂ?
ਚਾਹ ਪਈ ਹੈ, ਚਾਹ ਪੀਓ, ਪਾਓ।
ਨਾ ਨਾ।
ਚਾਰ ਨਾ ਖਾ ਲਓ, ਘਿਓ ਪਾ ਲਓ। ਦਹੀਂ ਖਾਣਾ ਦਹੀਂ ਖਾ ਲਓ।
ਆ ਦੇਖੀ ਪਈ ਪੂਛਾਂ ਮਰੀ ਜਾਂਦੀ ਆ।
ਇਹਨੂੰ ਐ ਪਤਾ ਲੱਗ ਜਾਂਦਾ ਵੀ ਤੁਸੀਂ ਇਹਦੇ ਨਾਲ ਲੱਗੀ ਜਾਂਦੇ ਹੋ ਜੀ।
ਹਾਂ ਦੇਖ, ਹੁਣ ਮੈਂ ਨੇੜੇ ਜਾਊਂਗਾ।
ਜਿੰਨਾ ਨਾਲ ਲੱਗੀਆਂ ਉਹਨੇ ਕੁਝ ਮਾਰੀ ਜਾਓ।
ਲੈ
ਹਾਂ
ਆ ਦੇਖ,
ਹਾਂ, ਜਿੰਨਾ ਨਾਲ ਲੱਗੀ ਜਾਣਗੇ।
ਇਹ ਤੁਹਾਡੇ ਆਈ ਆ, ਤੁਹਾਡੇ ਆਈ ਰੱਖੇ ਨੇ ਇਹ ਹੈ?
ਹਾਂ। ਹਾਂ।
ਅੱਛਾ, ਇਹ ਜਿਵੇਂ ਸੁੱਤੇ ਪਏ ਵੀ ਤੁਹਾਡੇ ਨੂੰ ਐ ਪਤਾ ਲੱਗ ਜਾਂਦਾ ਵੀ ਪੂਛਾਂ ਮਰੀ ਜਾਂਦੀਆਂ ਸੀ।
ਹਾਂ, ਇਹ ਹੁਣ ਬਿੜਕਦਾ ਲੈਂਦੇ ਹੀ ਆ ਨਾ ਕੁੱਤਾ ਜੀ, ਫਿਰ ਕੁੱਤੇ ਨੇ ਤਾਂ ਕਰਕੇ ਬਿੜਕ ਲਈ ਵੀ ਮੇਰੇ ਲਵੇ ਕੋਈ ਬੰਦਾ ਆਈ ਜਾਂਦਾ ਹੈ।
ਹੈ? ਹੂੰ,
ਹੁਣ ਆਪਣਾ ਇਲੈਕਸੀ ਪਤਾ ਨਾ ਬਿੜਕਣਾ ਲਵੇ ਮੇਰੇ ਲਵੇ ਕੋਈ ਆਈ ਜਾਂਦਾ ਕਿ ਨਹੀਂ।
ਅੱਛਾ, ਸਹੀ ਗੱਲ ਆ। ਚੱਲੀਏ ਹੁਣ ਆਪਾਂ?
ਚਲੋ।
ਚੱਲ ਫਿਰ ਚੱਕ ਲਿਆ ਕੱਪੜੇ, ਜਾ ਭੱਜ ਕੇ।
ਮਿੰਟ ਮਾਰ। ਕਿੰਨੀ ਉਮਰ ਦੀ ਆ ਇਹ?
7 ਸਾਲ ਤੋਂ ਤੇਰੇ ਡੈਡੀ ਨੂੰ
7 ਸਾਲ ਤਾਂ ਡੈਡੀ ਨੂੰ ਹੋ ਗਏ, ਇਹ ਉਦੋਂ ਪਹਿਲਾਂ ਦੀ ਆਉਂਦੀ ਹੈ।
ਹੂੰ।
ਅੱਠਵਾਂ ਲੱਗ ਗਿਆ, ਤੂੰ ਪਹਿਲਾਂ ਦੀ ਹੈ ਇਹ।
ਉਹ ਇੰਨੀ ਪੁਰਾਣੀ ਆ ਇਹ?
15 ਸਾਲ ਬੱਚੇ ਕੁੱਤੇ ਦੀ ਉਮਰ ਹੁੰਦੀ ਹੈ ਕਹਿੰਦੇ ਹੁੰਦੇ ਨੇ ਨਾ।
ਹਾਂ।
ਹਾਂਜੀ, ਇਹ ਬੁੜੀ ਹੈ ਇਹ।
ਇਹ ਫਿਰ ਤੁਹਾਡੇ ਘਰ ਰਹਿੰਦੀ ਹੈ?
ਹਾਂਜੀ, ਬਟ ਰਾਤ ਨੂੰ ਨਹੀਂ ਪਤਾ ਇਹ ਕਿੱਥੇ ਪੈਂਦੇ ਕਿੱਥੇ ਨਾ।
ਅੱਛਾ। ਹੂੰ।
ਫਿਰ ਜਦੋਂ ਗੇਟ ਖੁੱਲ੍ਹ ਜਾਂਦਾ ਸਵੇਰੇ, ਇਹ ਜਦ ਹੀ ਘਰੇ ਆ ਜਾਂਦੀ ਹੈ ਨਾ।
ਹੂੰ। ਇਹ ਪਰ ਇੱਥੇ ਹੀ ਇਹਦਾ ਪਿੰਜਰਾ ਜਿਹਾ ਬਣਾ ਇੱਥੋਂ ਦਾ, ਐਂ ਛੱਡ ਦਿਆ ਕਰੋ ਜਾਂ ਤਾਂ।
ਜਦ ਇਹ ਸੌਂਦੀ ਹੁੰਦੀ ਸੀ, ਡੈਡੀ ਦਾ ਘਰ ਬਣਾਇਆ ਹੁੰਦਾ ਸੀ।
ਹਾਂ।
ਫਿਰ ਉਹਦੇ 'ਚ ਬੈਠੀ ਰਹਿੰਦੀ ਸੀ ਘਰ 'ਚ।
ਲੂਸਰ ਕੀ ਇਹਦਾ ਨਾਂ?
ਲੂਸਰ।
ਚੱਲਦੇ ਨਹੀਂ ਲੂਸਰ ਤੇ ਇਹ।
ਮੰਮੀ ਦੇ ਘਰ ਚੱਕੂਗੀ।
ਲੁਸਰ।
ਹਾਂ, ਦੇ ਪੂੰਛ।
ਆ ਕੇ ਦੇਖ ਓਏ। ਰੋਟੀਆਂ ਪਾ ਦਿਆ ਕਰੋ ਵਿਚਾਰੀ ਨੂੰ।
ਪਾਉਣੀ ਆ ਹੁਣ ਪਾ ਕੇ ਤੇ।
ਪੜਕ ਪੜਕ ਪੂੰਛ।
ਇਹ ਉਹੀ ਹੈ ਜਿਹਦੇ ਕਤੂਰੇ ਹੀ ਆਉਂਦੇ ਹੁੰਦੇ ਸੀਗੇ?
ਹਾਂ, ਮਰ ਗਏ ਸਾਰੇ ਕਤੂਰੇ ਦੇ।
ਇਹਦੇ ਕਤੂਰੇ ਮਰ ਗਏ ਵਿਚਾਰੀ ਦੇ।
ਜਿਹੜੇ ਉਹਦੇ ਚਿੱਟੇ ਕਾਲੇ ਜਿਹੇ ਆਉਂਦੇ ਹੁੰਦੇ ਸੀਗੇ।
ਗੱਗ ਦੇ ਵਿਆਹ 'ਚ ਸੀ ਜਿਹੜੇ ਕਤੂਰੇ,
ਗੱਗ ਦੇ ਵਿਆਹ ਨੂੰ।
ਹਾਂ।
ਉਹ ਮਰ ਗਏ ਵਿਚਾਰੀ ਦੇ ਸਾਰੇ।
ਉਹ ਮਰ ਗਏ ਇਹਦੇ ਕਤੂਰੇ।
ਅੱਛਾ ਯਾਰ, ਵਿਚਾਰੀ ਇਕੱਲੀ ਰਹਿ ਗਈ ਹਨਾ।
ਹੂੰ। ਹੂੰ।
ਕੱਲੀ ਮੈਨੂੰ ਸਾਥ ਦਿੰਦੀ ਐ, ਅਸੀਂ ਦੋਨੇ ਕੱਲੀਆਂ ਕੱਲੀਆਂ।
ਹੂੰ।
ਮੰਮੀ ਵੀ ਤਾਂ ਕੱਲੀ ਫਿਰ।
ਹੂੰ। ਸਹੀ ਗੱਲ।
ਮੇਰੇ ਨਾਲ ਰਹਿੰਦੀ ਐ ਇਹ।
ਤੇ ਨਾ ਰਹਿੰਦੀ ਹੈ ਜੀ ਲੂਸਰ।
ਲੂਸਰ ਨਾ ਦੇਖ।
ਲੁਸਰੇ।
ਪੂਛ ਤਾਂ ਹੀ ਮਾਰਦੀ ਹੈ ਨਾ।
ਦੇ ਪੂੰਛ ਹੀ ਚੱਕਦੀ ਅੰਦਰ ਤਾਂ ਪੂੰਛ ਦੀ ਦੱਸਦੀ ਆ ਇਹ ਵੀ
ਐ ਮਾਰਦੇ ਬਸ।
ਹੂੰ।
ਹਾਂ ਵੀ ਮੈਂ ਬੋਲਦੀ ਹਾਂ।
ਵੀ ਮੈਂ ਬੋਲਦੀ ਹਾਂ, ਹੀ ਕਹਿੰਦੀ ਐ।
ਨਵਾ ਦਿਆ ਕਰੋ ਵਿਚਾਰੀ ਨੂੰ। ਚਿੱਟੇ ਲੱਗ ਰਹੇ ਨਾ ਇਹਦੇ।
ਹੂੰ।
ਬੁੜੀ ਹੋ ਗਈ।
ਬੁੜੀ ਵਾਲੀ ਹੋ ਗਈ। ਉਮਰ ਦੇ ਹਿਸਾਬ ਨਾਲ ਪਤਾ ਲੱਗਣ ਲੱਗ ਜਾਂਦਾ ਬੰਦੇ ਦਾ ਹੈ।
ਹੋਰ ਜੀ।
ਹੁਣ ਇਹਦਾ ਵੀ ਪਤਾ ਲੱਗਣ ਲੱਗ ਗਿਆ ਸਾਨੂੰ ਕੁੜੀ ਦਾ ਤੁਹਾਡੀ ਦਾ।
ਮੈਂ ਤਾਂ ਹਾਲੇ ਬੁੜੀ ਕਿੱਥੇ ਆ,
ਹੈਂ।
ਮੈਂ ਤਾਂ ਐਨ ਕੁੜੀ ਚਿੜੀ ਆ।
ਹਲ ਤਾਂ ਕੁੜੀ ਹੁਣ 20ਵੇਂ ਸਾਲ ਚ ਹੋਊਗਾ, 20ਵੇਂ ਚ ਪੈਰ ਧਰੂਗੀ ਹਲੇ।
ਕਿਵੇਂ ਧਰੂਗੀ
ਧਰੂੰਗੀ।
31 ਜਨਵਰੀ ਨੂੰ
ਹਜੇ ਤਾਂ ਇਹ।
ਐ ਧਰੂੰਗੀ ਪੈਰ 20ਵੇਂ ਸਾਲ ਚ।
ਵੀ
ਐ ਧਰੇਗੀ।
ਐ।
ਧਰੀ ਐ ਉਹਦੇ ਜਿੱਦੇ 20ਵਾਂ ਸਾਲ ਲੱਗੂ ਤੈਨੂੰ।
ਹਾਂ।
ਹਾਂ।
ਤੜਕੇ ਉੱਠ ਕੇ ਪਹਿਲਾਂ ਪੈਰ ਧਰੀ, ਇਹਨੂੰ ਕਹਿ ਮੇਰੀ ਵੀਡੀਓ ਬਣਾ।
ਹਾਂ।
20ਵਾਂ ਸਾਲ ਲੱਗ ਗਿਆ ਕਹਿ ਮੈਨੂੰ ਹੁਣ।
ਮੈਂ ਮੰਜੇ ਤੋਂ ਉਤਰੂੰਗੀ ਬਾਅਦ ਚ, ਪਹਿਲਾਂ ਮੈਂ ਪੈਰ ਧਰੂੰਗੀ, ਮੈਨੂੰ ਅੱਜ 20ਵਾਂ ਸਾਲ ਲੱਗਿਆ ਮੇਰੇ ਬਰਥਡੇ ਵਾਲੇ ਦਿਨ।
ਹਾਂ। ਕਦੋਂ ਤੇਰਾ ਬਰਥਡੇ?
ਹੈਂ, ਮੈਂ ਅੰਬਰ ਨੂੰ ਕੁਛ ਨਹੀਂ ਕਿਹਾ, ਮੈਨੂੰ ਕੁਛ ਨਹੀਂ ਚਾਹੀਦਾ ਅੰਬਰ ਤੋਂ ਬਰਥਡੇ ਤੇ, ਡਾਇਮੰਡ ਦੇ ਝਾਂਜਰਾਂ ਕਰਾ ਦੇ ਬਸ।
ਫੇਰ ਵਧੀਆ ਬਸ ਫੇਰ।
ਡਾਇਮੰਡ ਝਾਂਜਰਾਂ ਦਾ ਹੈ? ਸਹੀ ਗੱਲ ਆ।
ਕੁਛ ਨਹੀਂ ਨਾ ਮੈਨੂੰ ਕੇਕ ਦਾ।
ਕਦੋਂ ਜਨਮ ਤੇਰਾ?
31 ਜਨਵਰੀ।
ਅੱਛਾ, ਅਗਲੇ 31 ਜਨਵਰੀ, ਠੀਕ ਆ।
ਅਗਲੀ ਕਿਉਂ ਐਸੇ ਨੂੰ ਹੈ।
ਅੱਛਾ, ਇਸੇ ਨੂੰ ਆ।
ਮੈਂ ਅੰਬਰ ਤੋਂ ਕੇਕ ਕੂਕ, ਮੈਨੂੰ ਕੇਕ ਕੂਕ ਦਾ ਸ਼ੌਂਕ ਵੀ ਨਹੀਂ ਨਾ, ਜਾਂ ਬਾਹਰ ਰੋਟੀ ਖਾ ਕੇ ਮੈਂ 1% ਵੀ ਨਹੀਂ।
ਹੋਰ।
ਨਾ ਕੇਕ ਦਾ ਵੀ ਮੈਂ ਕੇਕ ਕੱਟਾਂ, ਮੈਂ 19 ਸਾਲਾਂ ਦੀ ਹੋ ਗਈ, ਮੈਂ ਕਦੇ ਕੇਕ ਨਹੀਂ ਕੱਟਿਆ।
ਹੋਰ। ਆਪਾਂ ਐ ਕਰਾਂਗੇ, ਘਰੀ ਘਰੀ ਬਣਾ ਲਾਂਗੇ ਉਹ।
ਕੀ ਲੋੜ ਹੈ? ਕੀ ਬਣਾ ਲਾਂਗੇ ਜੀ?
ਸੇਵੀਆਂ।
ਅਬ ਮੈਂ ਬਣਾ ਲੂੰਗੀ, ਮੈਨੂੰ ਕੋਈ ਦਿੱਕਤ ਨਹੀਂ।
ਘਰੇ ਸੇਵੀਆਂ ਖਾ ਲਈ ਤੂੰ।
ਹਾਂ।
ਹੈਂ?
ਹਾਂ।
ਤੂੰ ਖਾ ਲੇਂਗੀ? ਤੂੰ ਖਾ ਲੇਂਗੀ?
ਹਾਂ, ਖਾ ਲੂੰਗੀ ਮੈਂ। ਮੈਨੂੰ ਤਾਂ ਕੇਕ ਦਾ ਪਹਿਲਾਂ ਨਹੀਂ ਸੀ ਨਾ ਮੈਨੂੰ ਹੋਣਾ, ਹੁਣ ਕੀ ਫਾਇਦਾ ਗਾ, 200-250 ਲੱਗੂਗਾ, ਉਹੀ ਮੈਨੂੰ ਕੈਸ਼ ਦੇ ਦੀ, ਮੈਂ ਸਾਂਭ ਕੇ ਰੱਖ ਲੂੰਗੀ, ਕੋਈ ਚੀਜ਼ ਲੈਵਾਂ ਉਹਦੀ।
ਸਾਹ ਨੂੰ ਕੀ ਸਮਝ ਅਸੀਂ ਪਾਊਡਰਾਂ ਤੇ ਲਾਏਂਗੀ ਤੂੰ।
ਪਾਊਡਰ ਤਾਂ ਜੀ ਮੈਂ ਲੈ ਕੇ ਨਹੀਂ ਆਉਂਦੀ, ਆਪਦੇ ਪ੍ਰੋਡਕਟ ਲੈ ਆਉਂਗੀ।
ਹੈਂ?
ਕਿੱਦਾਂ ਹੈ? ਇੰਨਾ ਟਾਈਮ ਵੇਟ ਹੋ ਰਹੀ ਸੀ।
ਉਹ ਆ ਗਿਆ ਬੱਕਰਾ, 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 ਬੱਕਰਾ ਭੱਜਿਆ ਆਉਂਦਾ ਸੀ।
ਦੇਖੀ ਦੇਖੀ ਕਿਵੇਂ ਆਉਂਦਾ, ਦੇਖੀ ਕਿਵੇਂ ਆਉਂਦਾ। ਦੇਖੀ ਦੇਖੀ ਦੇਖੀ, ਬੈਗ ਸਿੱਟੂਗਾ ਸਿੱਟੂਗਾ। ਦੇਖੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਆ।
ਆ ਬੈਗ ਛੱਡਦਾ ਨਾ ਤੂੰ। ਮੈਂ ਬੈਗ ਨਹੀਂ ਛੱਡਦੇ ਹੁੰਦੇ ਨਾਲੇ। ਠੰਡ ਤਾਂ ਹੈਗੀ ਆ, ਬੈਗ ਨਹੀਂ ਛੱਡਦੇ ਹੁੰਦੇ ਨਾਲੇ, ਵਿੱਦਿਆ ਪੜ੍ਹਾਈ ਹੁੰਦੀ ਆ ਉਹ। ਉਹ ਕੀ ਕੁਛ ਪਾਈ ਵਸਲ ਹੁੰਦੀ।
ਕੁਛ ਹਾਏ ਅੰਬਰ, ਤੈਨੂੰ ਗਰਮੀ ਨਹੀਂ ਆਉਂਦੀ ਸਤਿਗੁਰਾ?
ਆਉਂਦੀ ਹੈ।
ਫਿਰ ਕੱਢਦੇ ਕਰ ਬੈਣ ਚ ਹੀ।
ਹੋਰ ਵੀ ਥੱਲੋਂ ਦੀ ਇੱਕ।
ਦੋ ਨੇ ਤੇ ਬਲੈਣ।
ਪਤੰਗ ਕਿੰਨੀ ਧਿਆਨ ਆ, ਪਤੰਗ ਧਿਆਨ।
ਪਤੰਗ ਚੜੀ ਜਾਂਦਾ।
ਬੱਕਰੇ ਕਿੰਨੀ, ਪਤੰਗ ਕਿੰਨੀ ਧਿਆਨ ਆ ਬੱਕਰੇ ਦਾ। ਲੈ ਲੈ।
ਆ ਤਾਂ ਪਾ ਕੇ ਰੱਖੇ ਇੱਕ ਗੱਡੀ ਨਾਲ।
ਬੋਡੀ ਦਿਖਾਏਗਾ ਹੁਣ ਤੂੰ ਆਪਦੀ?
ਥੱਲੋਂ ਦੀ ਬਲੈਣ।
ਤੁਹਾਡੀ ਭੈਣ ਨੂੰ 1 2 3 4 5।
ਬਲੈਣ ਵੀ ਕੱਢਾ।
ਆ ਜਾ ਹੁਣ।
ਫਿਰ ਹੁਣ ਕੱਲ ਨੂੰ ਤੈਨੂੰ ਜਾਣ ਦੇਣ, ਮੂਹਰੇ ਚਾਰ ਛੁੱਟੀਆਂ।
ਆ ਜਾ ਹੁਣ।
ਫੇਰ ਆਵਾਂਗੇ ਅਸੀਂ।
ਜੀ ਨਹੀਂ ਲੱਗਦਾ ਤੇਰਾ?
ਹੈਂ?
ਬਹਿ ਜਾ ਹੁਣ।
ਬਹਿ ਗਈ ਮੈਂ, ਮਿਲਣ ਲੱਗ ਗਈ ਸੀ।
ਬਸ ਬਥੇਰੀ ਮਿਲ ਲਿਆ ਹੁਣ, ਬਥੇਰੀ ਮਿਲਣੀ ਹੋ ਗਈ।
ਚੰਗਾ।
ਬਥੇਰੀ ਹੋ ਗਈ ਮਿਲਣੀ। ਹੋਰ ਆਇਆ ਆ ਬਹੁਤ ਜੀ।
ਪ੍ਰਾਹੁਣਾ ਤਾਂ ਫਿਰ ਸਹੀ ਹੋ ਜਾਊਗਾ।
ਇੰਨਾ ਇੰਨਾ ਟਾਈਮ ਥੋੜੀ ਹੁੰਦਾ ਗਾ।
ਜੀ ਲਾ ਕੇ ਰਹੀ ਪੁੱਤ, ਚੰਗਾ।
ਹਾਂ, ਜੀ ਲਾ ਕੇ ਰਹੀ ਪੁੱਤ, ਬਹੁਤ ਦਿਨ ਲਾ ਗਈ ਇੱਥੇ, ਚੰਗਾ, 5-7 ਦਿਨ ਲਾ ਗਈ।
ਪੁੱਤ, ਮੈਂ ਆਉਂਗੀ।
ਹੋਰ ਬਥੇਰਾ ਮਿੱਠਾ ਖਾ ਲਿਆ ਇੰਨੇ ਰਹਿ ਕੇ।
ਚੰਗਾ।
ਠੀਕ ਆ।
ਮੈਂ ਆਉਂਗੀ, ਚੰਗਾ।
ਚੰਗਾ, ਟੱਕੀ ਲਾ।
ਪੂਰਿਆ ਨਾ ਕਰੀ ਪ੍ਰਾਹੁਣੇ।
ਨਾ, ਆਪਾਂ ਤਾਂ ਕੋਈ ਨਹੀਂ ਘੂਰਦੇ, ਆਪਾਂ ਤਾਂ ਜਵਾਕੜੀ ਨੂੰ ਹੀ ਨਹੀਂ ਕੁਝ ਕਹਿੰਦੇ ਹੈਗੇ।
ਹੋਰ।
ਹਾਂ, ਚਲੋ ਠੀਕ ਆ ਜੀ।
ਚੰਗਾ ਪੁੱਤ।